ਕੇ ਨੂੰ ਹੈਡ ਕਰਦਾ ਹੈ।
Maha Punjab U S A channel ਤੋਂ ਜੇਕਰ ਕੋਈ ਵੀ ਕਸਟਮਰ ਤੁਹਾਡੇ ਕੋਲ ਆਉਂਦਾ ਜਾਂ ਸਾਡੇ ਬਿਨਾਂ ਤੇ ਕੋਈ ਤੁਹਾਨੂੰ ਫੋਨ ਕਾਲ ਕਰਦਾ, ਉਹਨਾਂ ਲਈ ਕੀ ਮਾਣ ਤਾਣ ਕਰੋਗੇ ਜੀ?
ਬਿਲਕੁਲ ਮਾਨ ਕਰਨ, ਜੋ ਆਣਗੇ, ਐਸੇ ਉਸੇ ਵੇਲੇ ਅਗਰ ਜੇ ਐਗਜ਼ੀਬਿਸ਼ਨ 'ਚ ਲਗਾ ਕੇ ਬੈਠੇ ਹੈ ਤੇ ਕੁਛ ਨਾ ਕੁਛ ਸਪੈਸ਼ਲ ਲੈ ਕੇ ਬੈਠੇ ਹੋਏ ਹੈ। ਔਰ ਇਹਦੇ ਵਿੱਚ ਅਗਰ ਆਪਾਂ ਛੋਟੀ ਜਿਹੀ ਗੱਲ ਕਰੀਏ, ਅ, ਇੱਕ ਬੈਟਰੀ ਚਾਰਜਰ ਅਸੀਂ ਉਹਨਾਂ ਨੂੰ ਕੰਪਲੀਮੈਂਟਰੀ ਗਿਫਟ ਜ਼ਰੂਰ ਦੇਵਾਂਗੇ ਨਾਲ ਜਨਰੇਟਰ।
ਲਓ ਵੀ ਦੋਸਤੋ, ਜਿਹੜੇ ਵੀ ਸਾਡੇ ਚੈਨਲ ਦਾ ਜਿਹੜਾ ਕਹਿੰਦੇ ਆ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਆਉਂਦੇ ਨੇ, ਉਹਨਾਂ ਨੂੰ ਇੱਕ ਬੈਟਰੀ ਚਾਰਜਰ ਗਿਫਟ ਦੇ ਤੌਰ ਤੇ ਦੇਣਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। Maha Punjab U S A ਪਹੁੰਚ ਗਿਆ ਜੀ ਜਲੰਧਰ ਦਾਣਾ ਮੰਡੀ ਵਿੱਚ ਲੱਗੀ ਐਗਜੀਬਿਸ਼ਨ ਵਿੱਚ। ਅਸੀਂ ਸਟਾਲ ਤੇ ਖੜੇ ਜੀ ਅਮਿਤ ਇੰਟਰਪ੍ਰਾਈਜ਼ਸ, ਅਮਿਤ ਇੰਟਰਪ੍ਰਾਈਜ਼ਸ।
ਅਮਿਤ ਇੰਟਰਪ੍ਰਾਈਜ਼ਸ ਜਿਹੜੇ ਇੰਜੀਨੀਅਰਸ ਹੈ, ਇਹ ਸਾਡੇ ਡੀਲਰਸ ਹੈਗੇ ਨੇ। ਇਹ ਸਾਰਾ ਪੰਜਾਬ ਦਾ ਏਰੀਆ ਦੇਖਦੇ ਨੇ ਤੇ ਸੋ ਇਹ ਕਹਿ ਸਕਦੇ ਹਾਂ, ਇਸ ਏਰੀਆ ਤੋਂ ਰਹਿ ਕੇ ਇਹ ਬੇਸਿਕਲੀ ਡਿਸਟ੍ਰੀਬਿਊਸ਼ਨ ਕਰਦੇ ਆ ਸਾਇਲੈਂਟ ਜਨਰੇਟਰਸ ਦੀ। ਸਾਇਲੈਂਟ ਜਨਰੇਟਰਸ ਦੀ ਜਿੰਨੀ ਵੀ ਸਾਡੀ ਕੰਪਲੀਟ ਰੇਂਜ ਹੈਗੀ ਹੈ, ਉਹ ਸਟਾਰਟ ਹੁੰਦੀ ਹੈ ਪੰਜ ਕੇਵੀਏ ਤੋਂ ਲੈ ਕੇ ਇੱਕ ਸੌ ਪੱਚੀ ਕੇਵੀਏ ਤੱਕ।
ਇੱਕ ਸੌ ਪੱਚੀ ਕੇਵੀ ਤੱਕ।
ਕੇਵੀਏ ਕੇਵੀਏ ਤੱਕ, ਹਾਂਜੀ। ਅ, ਜਿਹਦੇ ਵਿੱਚ ਡੋਮੈਸਟਿਕ ਔਰ ਇੰਡਸਟਰੀਅਲ ਦੋਨੋਂ ਪ੍ਰੋਡਕਟਸ ਦੇ ਵਿੱਚ ਅਸੀਂ ਡੀਲ ਕਰਦੇ ਹੈਗੇ ਆ। ਮੋਸਟਲੀ ਅਸੀਂ ਇੱਧਰੋਂ ਜਿਹੜੀ ਏਰੀਆ ਕਵਰੇਜ ਕਰਦੇ ਹਾਂ, ਉਹ ਅੰਮ੍ਰਿਤਸਰ ਤੱਕ ਕਰਦੇ ਹਾਂ, ਨਵਾਂ ਸ਼ਹਿਰ ਤੱਕ ਕਰਦੇ ਹਾਂ, ਕਪੂਰਥਲਾ ਤੱਕ ਕਰਦੇ ਹਾਂ ਔਰ ਐਜ਼ ਸੱਚ ਜਲੰਧਰ ਦਾ ਇੰਟਾਇਰ ਏਰੀਆ ਕਰਦੇ ਹਾਂ।
ਇਹ ਕਦੋਂ ਤੋਂ ਸ਼ੁਰੂ ਕੀਤਾ ਜੀ ਕੰਮ ਇਹ?
ਇਹ ਬਿਜ਼ਨਸ ਨੂੰ ਆਏ ਨੂੰ ਤਾਂ ਇੰਡਸਟਰੀ ਉੱਨੀ ਸੌ ਪਚਾਸੀ ਤੋਂ ਚੱਲ ਰਹੀ ਹੈ ਇਹ ਕੰਪਨੀ, ਜਿਹਦਾ ਨਾਮ ਅਸੀਂ ਕਹਿੰਦੇ ਹਾਂ ਟੈਫੇ ਮੋਟਰਸ ਐਂਡ ਟਰੈਕਟਰਸ ਲਿਮਟਿਡ। ਤੇ ਉਹਦੇ ਬਾਅਦ ਜਿਹੜਾ ਇਹਨਾਂ ਨੇ, ਕਿਉਂਕਿ ਨਾਰਮਲ ਗਵਰਨਮੈਂਟ ਦੀ ਗਾਈਡਲਾਈਨਸ ਚੇਂਜ ਹੁੰਦੀਆਂ ਰਹਿੰਦੀਆਂ, ਉਹਦੇ ਅਕੋਰਡਿੰਗਲੀ ਜਿਹੜੀ ਜੈਨਸੈਟ ਦੀ ਮੈਨੂਫੈਕਚਰਿੰਗ ਹੈ, ਉਹ ਸਾਡੇ ਐਂਡ ਦੇ ਉੱਤੇ ਚੇਂਜ ਹੁੰਦੀ ਹੈ as per the guidelines of the government of. ਜਿਹਦਾ ਲੇਟੈਸਟ ਅਸੀਂ ਅੱਜ ਕੱਲ੍ਹ ਗੱਲ ਕਰੀਏ ਤਾਂ ਲੇਟੈਸਟ ਸਪੈਸੀਫਿਕੇਸ਼ਨ ਚੱਲਦੀ ਪਈ ਹੈ C P C B four, National Green Tribunal ਦੀ ਗਾਈਡਲਾਈਨਸ ਹੈ, ਜਿਹਦੇ ਤਹਿਤ ਅਸੀਂ ਜਨਰੇਟਰਸ ਦੀ ਇੱਕ ਲਿਮਿਟ ਸੀਮਾ ਤੈਅ ਕੀਤੀ ਹੋਈ ਹੈ, ਭਾਵੇਂ ਉਹ ਆਵਾਜ਼ ਦੀ ਹੋਵੇ, ਭਾਵੇਂ ਉਹ ਉਹਦੇ ਐਮਿਸ਼ਨਸ ਦੀ ਹੋਵੇ, ਅਸੀਂ ਉਹਨਾਂ ਨੂੰ ਫੁੱਲੀ ਕੰਪਲਾਈ ਕਰਦੇ ਹਾਂ ਔਰ ਕੰਪਲਾਈਂਸ ਕਰਨ ਦੇ ਬਾਅਦ ਪ੍ਰੋਡਕਟ ਨੂੰ, ਫਾਈਨਲ ਪ੍ਰੋਡਕਟ ਨੂੰ ਕਸਟਮਰ ਤੱਕ ਪਹੁੰਚਾਉਂਦੇ ਹਾਂ।
ਮਾਰਕੀਟ ਦੇ ਵਿੱਚ ਅਨੇਕਾਂ ਕਿਸਮ ਦੇ ਜਨਸੈਟ ਚੱਲਦੇ ਨੇ ਜੀ, ਤੁਹਾਡਾ ਇਹ ਪ੍ਰੋਡਕਟ ਉਹਨਾਂ ਨਾਲੋਂ ਕਿਵੇਂ ਅਲੱਗ ਸਾਬਤ ਹੁੰਦਾ? ਕਿਵੇਂ ਉਹਨਾਂ ਦੇ ਨਾਲੋਂ ਦੂਸਰਿਆਂ ਨੂੰ ਤੁਸੀਂ ਆਪਣਾ ਵਖਰੇਵਾਂ ਕਿਵੇਂ ਕਰਦੇ ਹੋ? ਕੀ ਇਹ ਤੁਹਾਡੇ ਵਿੱਚ, ਇਹਦੇ ਵਿੱਚ ਕੀ ਖਾਸੀਅਤ ਕੀ ਹੈ?
ਦੇਖੋ, ਸਭ ਤੋਂ ਪਹਿਲੇ ਜਿਹੜੀ ਚੀਜ਼ ਹੈਗੀ ਹੈ, ਸਾਡੇ ਕੋਲ ਨਾ ਇੱਕ ਰੇਂਜ ਆਂਦੀ ਹੈ। ਪਹਿਲੀ ਰੇਂਜ ਆਂਦੀ ਹੈਗੀ ਹੈ ਪੰਜ ਕੇਵੀ ਤੋਂ ਪੈਂਤੀ ਕੇਵੀ ਤੱਕ, ਜਿਹਨੂੰ ਅਸੀਂ ਕਹਿੰਦੇ ਹਾਂ ਆਈਸ਼ਰ ਇੰਜਨ ਸੀਰੀਜ਼। ਉਹਦੇ ਵਿੱਚ ਉਹ ਸਾਰੀ ਸੀਰੀਜ਼ ਏਅਰ ਕੂਲਡ ਦੀ ਹੈ। ਔਰ ਉਹਦੇ ਬਾਅਦ ਜਿਹੜੀ ਰੇਂਜ ਆਂਦੀ ਹੈ ਚਾਲੀ ਕੇਵੀ ਤੋਂ ਲੈ ਕੇ ਇੱਕ ਸੌ ਪੱਚੀ ਕੇਵੀ ਤੱਕ, ਉਹ ਹੁੰਦੀ ਹੈ ਵਾਟਰ ਕੂਲਡ ਸੀਰੀਜ਼। ਇਹ ਸਾਰੀ ਜਿਹੜੀ ਟੈਕਨੋਲੋਜੀ ਹੈ, ਅਗਰ ਮੈਂ ਗੱਲ ਕਰਾਂ ਵੀਹ ਕੇਵੀ ਤੱਕ, ਇਹ E G R based technology ਹੈ, ਜਿਹੜੇ ਐਮਿਸ਼ਨਸ ਨੂੰ ਕੰਟਰੋਲ ਕਰਦੀ ਹੈ। ਉਹਦੇ ਬਾਅਦ ਜਿਹੜੀ ਟੈਕਨੋਲੋਜੀ ਆਂਦੀ ਹੈ, ਉਹ ਬੇਸਿਕਲੀ ਇੱਕ ਪ੍ਰੋਡਕਟ, ਇਹਦੇ ਵਿੱਚ ਕੰਪੋਨੈਂਟਸ ਲੱਗੇ ਹੈ, ਜਿਹਨੂੰ ਅਸੀਂ ਕੰਪੋਨੈਂਟਸ ਨੂੰ ਅਲੱਗ-ਅਲੱਗ ਨਾਮ ਦਿੱਤਾ। ਕੁਝ ਕੰਪਨੀਜ਼ ਅਲੱਗ ਨਾਮ ਦਿੰਦੀ ਹੈ, ਡੀ ਓ ਸੀ ਕਹਿ ਸਕਦੇ ਹਾਂ, ਐਸ ਸੀ ਆਰ ਕਹਿ ਸਕਦੇ ਹਾਂ ਜਾਂ E G R base ਕਰਦੇ ਹਾਂ, ਜਾਂ ਟੈਕਨੋਲੋਜੀਕਲੀ ਅੱਜ ਕੱਲ੍ਹ ਇੰਜਨ ਦੀ ਜਿਹੜੀ ਮੈਂਡੇਟ ਆਈ ਹੈਗੀ ਹੈ, ਉਹ ਹੈਗੀ ਹੈ C R S technology. C R S ਤੋਂ ਭਾਵ ਹੁੰਦਾ ਹੈ ਕਾਮਨ ਰੇਲ ਸਿਸਟਮ। ਇਹ ਉਹਦੇ ਤਹਿਤ ਇੰਜਨ ਨੂੰ ਬੈਟਰਮੈਂਟ ਵਾਸਤੇ, ਬੈਟਰ ਐਮਿਸ਼ਨ ਨੋਰਮਸ ਦੇਣ ਵਾਸਤੇ ਬਣਾਈ ਗਈ ਹੈ।
ਜਾਣੀ ਦੀ ਆਈਸ਼ਰ ਦੇ ਇੰਜਣ ਜਿਹੜੇ ਸੀ, ਉਹ ਏਅਰ ਕੂਲਡ ਇੰਜਣ ਆ ਗਏ, ਜਿਹੜੇ T M T L engine ਆ ਗਏ, ਉਹ ਆ ਗਏ ਵਾਟਰ ਕੂਲਡ।
ਬਿਲਕੁਲ ਬਿਲਕੁਲ ਠੀਕ ਕਿਹਾ ਤੁਸੀਂ ਕਿ ਜਿਹੜੀ ਏਅਰ ਕੂਲਡ ਸੀਰੀਜ਼ ਹੈ, ਉਹ ਪੈਂਤੀ ਕੇਵੀ ਤੱਕ ਆਈਸ਼ਰ ਇੰਜਨ ਸੀਰੀਜ਼ ਕਹਿੰਦੇ ਆ। ਉਸ ਤੋਂ ਬਾਅਦ ਜਿਹੜੀ ਸੀਰੀਜ਼ ਆਂਦੀ ਹੈ ਚਾਲੀ ਕੇਵੀ ਤੋਂ ਲੈ ਕੇ ਇੱਕ ਸੌ ਪੱਚੀ ਕੇਵੀ ਤੱਕ, ਉਹ ਸਾਰੀ ਵਾਟਰ ਕੂਲਡ ਸੀਰੀਜ਼ ਆਂਦੀ ਹੈ ਔਰ ਉਹ ਸੀਰੀਜ਼ ਨੂੰ ਅਸੀਂ ਨੋਮਨਕਲੇਚਰ ਦਿੰਦੇ ਆ T M T L ਦਾ।
ਜਾਣੀ ਦੀ ਤੁਸੀਂ ਨਵਾਂ C R S technology ਦੇ ਵਿੱਚ ਅੱਗੇ ਆਏ ਹੋ।
ਬਿਲਕੁਲ ਬਿਲਕੁਲ ਹੈ ਜੀ। C R S technology ਦਾ ਮਤਲਬ ਇਹ ਹੋਗਾ, ਆਪਾਂ ਪਹਿਲੇ ਇੱਕ common rail direct injection system ਦਾ ਨਾਮ ਦਿੱਤਾ ਗਿਆ ਸੀਗਾ, ਜਿਹੜੇ ਕਿ ਆਮ ਤੌਰ ਤੇ ਗੱਡੀਆਂ ਦੇ ਵਿੱਚ ਆਉਂਦੇ ਸੀਗੇ। ਹੁਣ ਜਿਹੜੀ ਇਹ ਟੈਕਨੋਲੋਜੀ ਆਈ ਹੈ, ਇਹ ਹੁਣ ਜਨਰੇਟਰਸ ਵਿੱਚ ਵੀ ਆ ਗਈ ਹੈ, ਜਿਹਦੇ ਵਿੱਚ ਐਮਿਸ਼ਨਸ ਨੂੰ ਔਰ ਜ਼ਿਆਦਾ ਬੈਟਰ ਐਨਹਾਂਸ ਕੀਤਾ ਗਿਆ।
ਤੁਹਾਡਾ ਇਹ ਜੈਨਸੈਟ ਜ਼ਿਆਦਾ ਫਾਇਦੇਮੰਦ ਕਿਹਦੇ ਲਈ, ਇੰਡਸਟਰੀ ਲਈ ਜਾਂ ਘਰੇਲੂ ਲਈ?
ਨਹੀਂ, ਦੋਨੋਂ ਵਾਸਤੇ ਬਿਲਕੁਲ ਇੰਡਸਟਰੀ ਹੈ, because ਇਹ ਜਿਹੜੇ ਸਾਰੇ ਇੰਜਨਸ ਹੁੰਦੇ, ਇਹ ਪੈਰਾਮੀਟਰ ਸਾਰੇ ਇੰਡਸਟਰੀਅਲ ਹੁੰਦੇ ਆ। ਪਰ ਕਿਉਂਕਿ ਅੱਜ ਕੱਲ੍ਹ ਕੀ ਹੁੰਦਾ, ਜਨਰੇਟਰ ਦੀ ਰੈਜ਼ੀਡੈਂਸ 'ਚ ਵੀ ਰਿਕੁਆਇਰਮੈਂਟਸ ਉਸ ਉਸ ਤਰ੍ਹਾਂ ਦੀ ਆ ਗਈ ਹੈ ਕਿ ਉੱਥੇ ਸੈਂਟਰਲਾਈਜ਼ ਏਸੀ ਲੱਗੇ।
ਬਿਲਕੁਲ ਕਿਹਾ ਜੀ। ਹੁਣ ਪਹਿਲਾਂ ਪਹਿਲਾਂ ਹੁੰਦਾ ਸੀ ਕਿ ਜਨਰੇਟਰ ਇੰਨਾ ਟਾਵੇਂ ਟਾਵੇਂ ਹੁੰਦੇ ਸੀ ਕਿ ਉਹ ਸਿਰਫ ਘਰਾਂ ਤੱਕ ਆਉਣੇ ਬਹੁਤ ਮੁਸ਼ਕਲ ਲੱਗਦੇ ਸੀ, ਜੇ ਹੁੰਦੇ ਸੀ ਤਾਂ ਬਹੁਤ ਉੱਚੀ ਆਵਾਜ਼ ਵਾਲੇ ਹੁੰਦੇ ਸੀ। ਹੁਣ ਜਿਹੜੇ ਸਾਇਲੈਂਟ ਜਨਰੇਟਰ ਆ, ਉਹ ਘਰਾਂ ਦੇ ਵਿੱਚ ਵੀ ਲਾਏ ਜਾਂਦੇ ਆ, ਕਿਉਂਕਿ ਬਿਜਲੀ ਦੇ ਬਿਜਲੀ ਤੋਂ ਬਿਨਾਂ ਕੋਈ ਵੀ ਕੰਮ ਆ ਜਿਹੜਾ ਚੱਲਣਾ, ਉਹ ਸੰਭਵ ਨਹੀਂ ਹੈ। ਸਾਰੇ ਕੰਮ ਹੋ ਗਏ। ਹੁਣ ਜਦੋਂ ਵੱਡੇ ਲੋਡ ਦੀ ਜ਼ਰੂਰਤ ਪੈਂਦੀ ਤਾਂ ਘਰਾਂ ਦੇ ਵਿੱਚ ਵੀ ਵੱਡੇ ਜਨਰੇਟਰ ਲੱਗਣ ਲੱਗ ਜਾਂਦੇ।
ਅੱਜ ਦੀ ਡੇਟ ਦੇ ਵਿੱਚ ਛੋਟਾ, ਅਗਰ ਜੇ ਆਪਾਂ ਛੋਟਾ ਹਾਊਸ ਵੀ ਕਹਿ ਲਈਏ, ਛੇ ਮਰਲੇ ਦਾ, ਦਸ ਮਰਲੇ ਦਾ ਹਾਊਸ, ਉਹ ਵੀ ਅੱਜ ਦੀ ਤਰੀਕ ਦੇ ਵਿੱਚ ਬਿਲਕੁਲ ਹੈ ਜੀ।
ਬਿਜ- ਬਿਜਲੀ ਬਿਜਲੀ ਦੀ ਜ਼ਰੂਰਤ ਤਾਂ ਉਹਨਾਂ ਨੂੰ ਵੀ ਹੈ ਜੀ।
ਪਾਵਰ ਕੱਟਸ ਦੇ ਜਦੋਂ ਆਉਂਦੇ, ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ, ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋਗੇ ਹਰ ਘਰ ਦੇ ਵਿੱਚ ਏਸੀਜ਼ ਲੱਗੇ ਆ ਔਰ ਇੱਕ ਮਿੰਟ ਦੇ ਵਾਸਤੇ ਵੀ ਕੋਈ ਅਫੋਰਡ ਨਹੀਂ ਕਰਦਾ ਕਿ ਪਾਵਰ ਗਈ ਤਾਂ ਮੇਰਾ ਏਸੀ ਨਹੀਂ ਬੰਦ ਹੋਣਾ ਚਾਹੀਦਾ। ਉਹਦੇ ਵਾਸਤੇ ਉਹਨਾਂ ਨੂੰ ਜਨਰੇਟਰ ਦਾ ਬੈਕਅਪ।
ਆਉਣ ਵਾਲੇ ਸਮੇਂ ਦੀ ਨਹੀਂ, ਅੱਜ ਦੀ ਡਿਮਾਂਡ ਹੈ ਕਿ ਜੈਨਸੈਟ ਘਰ ਘਰ ਵਿੱਚ ਲੱਗਦੇ ਨੇ, ਤੇ ਲੱਗਦੇ ਇਸੇ ਕਾਰਨ ਹੈ ਕਿ ਬਿਜਲੀ ਬਿਨਾਂ ਸਾਡਾ ਕਿਤੇ ਗੁਜ਼ਾਰਾ ਹੀ ਨਹੀਂ ਹੈ।
ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਜੀ। ਔਰ ਇੰਡਸਟਰੀਅਲ ਦੀ ਤਾਂ ਰਿਕੁਆਇਰਮੈਂਟ ਬਹੁਤ ਪਹਿਲੇ ਤੋਂ ਚੱਲ ਰਹੀ, ਪਾਵਰ ਕੱਟਸ ਤਾਂ ਪੰਜਾਬ ਦੇ ਵਿੱਚ ਬਹੁਤ ਦੇਰ ਤੋਂ ਚੱਲਦੇ ਪਏ ਨੇ।
ਇੰਡਸਟਰੀ ਦੀ ਤਾਂ ਪਹਿਲਾਂ ਤੋਂ ਹੀ ਜ਼ਰੂਰਤ ਸੀ।
ਬਿਲਕੁਲ ਹੈ ਜੀ। ਹੁਣ ਇੱਕ ਇਹ ਨਵੀਂ ਸੈਗਮੈਂਟ, ਜਿਹਨੂੰ ਆਪਾਂ ਰੈਜ਼ੀਡੈਂਸ਼ੀਅਲ ਸੈਗਮੈਂਟ ਕਹਿ ਦਿੰਦੇ ਹਾਂ, ਉਹ ਆਈ ਹੈਗੀ ਹੈ, ਜਿਹਦੇ ਵਿੱਚ ਰਿਕੁਆਇਰਮੈਂਟ ਹੁਣ ਘਰਾਂ ਦੇ ਵਿੱਚ ਵੀ ਹੈ। ਹੁਣ ਤਾਂ ਸ਼ੋਰੂਮਸ, ਅੱਜ ਕੱਲ੍ਹ ਮਾਲਸ ਇੰਨੇ ਆ ਗਏ ਆ, ਉਹਨਾਂ ਦੀ ਰਿਕੁਆਇਰਮੈਂਟਸ ਬਹੁਤ ਜ਼ਿਆਦਾ ਆ ਰਹੀਆਂ। ਛੋਟੇ ਜਨਰੇਟਰਸ ਬਹੁਤ ਜ਼ਿਆਦਾ ਡਿਮਾਂਡਿੰਗ ਹੋ ਗਏ ਆ ਮਾਰਕੀਟ ਦੇ ਵਿੱਚ।
ਤੁਸੀਂ ਇਸ T M T ਵੱਲ T M T L company ਦੇ ਕਿਸ ਅਹੁਦੇ ਤੇ ਹੋ?
ਮੈਂ ਜੀ ਪੂਰੇ ਇਸ ਏਰੀਆ ਨੂੰ ਹੈੱਡ ਕਰਦਾ ਹਾਂ, ਰੀਜਨਲ ਮੈਨੇਜਰ ਮੇਰੀ ਪੋਜੀਸ਼ਨ ਹੈ, ਜਿਹਦੇ ਵਿੱਚ ਮੈਂ ਇੰਟਾਇਰ ਪੰਜਾਬ, ਹਿਮਾਚਲ, ਜੇ ਐਂਡ ਕੇ ਨੂੰ ਹੈੱਡ ਕਰਦਾ ਹਾਂ।
Maha Punjab U S A channel ਤੋਂ ਜੇਕਰ ਕੋਈ ਵੀ ਕਸਟਮਰ ਤੁਹਾਡੇ ਕੋਲ ਆਉਂਦਾ ਜਾਂ ਸਾਡੇ ਬਿਨਾਂ ਤੇ ਕੋਈ ਤੁਹਾਨੂੰ ਫੋਨ ਕਾਲ ਕਰਦਾ, ਉਹਨਾਂ ਲਈ ਕੀ ਮਾਣ ਤਾਣ ਕਰੋਗੇ ਜੀ?
ਬਿਲਕੁਲ ਮਾਨ ਕਰਨ ਜੋ ਆਣਗੇ, ਐਸੇ ਉਸੇ ਵੇਲੇ ਅਗਰ ਜੇ ਐਗਜ਼ੀਬਿਸ਼ਨ 'ਚ ਲਗਾ ਕੇ ਬੈਠੇ ਹੈ ਤੇ ਕੁਛ ਨਾ ਕੁਛ ਸਪੈਸ਼ਲ ਲੈ ਕੇ ਬੈਠੇ ਹੋਏ ਹੈ। ਔਰ ਇਹਦੇ ਵਿੱਚ ਅਗਰ ਆਪਾਂ ਛੋਟੀ ਜਿਹੀ ਗੱਲ ਕਰੀਏ, ਇੱਕ ਬੈਟਰੀ ਚਾਰਜਰ ਅਸੀਂ ਉਹਨਾਂ ਨੂੰ ਕੰਪਲੀਮੈਂਟਰੀ ਗਿਫਟ ਜ਼ਰੂਰ ਦੇਵਾਂਗੇ ਨਾਲ ਜਨਰੇਟਰ।
ਲਓ ਵੀ ਦੋਸਤੋ, ਜਿਹੜੇ ਵੀ ਸਾਡੇ ਚੈਨਲ ਦਾ ਜਿਹੜਾ ਕਹਿੰਦੇ ਆ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਆਉਂਦੇ ਨੇ, ਉਹਨਾਂ ਨੂੰ ਇੱਕ ਬੈਟਰੀ ਚਾਰਜਰ ਗਿਫਟ ਦੇ ਤੌਰ ਤੇ ਦੇਣਗੇ ਤੇ ਬਣਦਾ ਮਾਣ ਤਾਣ ਫੇਰ ਵੀ ਕਰਨਗੇ। ਇਹ ਨਹੀਂ ਗੱਲ ਕਿ ਕੋਈ ਇੱਕ ਹਲਕਾ ਪ੍ਰੋਡਕਟ ਲੈ ਕੇ ਬੈਠੇ ਆ, ਇੱਕ ਆਈਸ਼ਰ ਕੰਪਨੀ ਇੱਕ ਮੰਨਿਆ ਪਰਮੰਨਿਆ ਨਾਮ ਸੀ।
ਉਹਨੂੰ T M T L ਨਾਲ ਮਿਲਾ ਕੇ ਉਹਨੂੰ ਇੱਕ ਕੰਪਨੀ ਨੂੰ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਆ ਕਿ ਇੱਕ ਬਹੁਤ ਵੱਡਾ ਪ੍ਰੋਡਕਟ ਤੁਹਾਨੂੰ ਬਹੁਤ ਹੀ ਨੇੜੇ ਤੋਂ ਦੇ ਰਹੇ ਆ। ਤੇ ਇਹਦੀ ਜੀ ਫਿਰ ਗਾਰੰਟੀ ਵਾਰੰਟੀ ਦਾ ਕੀ ਜ਼ਿੰਮੇਵਾਰੀ ਰੱਖਦੇ ਹੋ ਜੀ?
ਦੇਖੋ, ਸਭ ਤੋਂ ਪਹਿਲੇ ਅਸੀਂ ਇਨ ਰਾਈਟਿੰਗ ਦੇ ਵਿੱਚ ਵਾਰੰਟੀ ਦਿੰਨੇ ਆ। ਵਾਰੰਟੀ ਦਾ ਮਤਲਬ ਇਹ ਹੁੰਦਾ, ਅਗਰ ਜੇ ਤੁਸੀਂ ਉਹਦਾ ਡਿਕਸ਼ਨਰੀ ਵਰਡ ਦੇਖੋਗੇ ਨਾ, ਵਾਰੰਟੀ ਐਂਡ ਗਾਰੰਟੀ ਦੋਨਾਂ ਦਾ ਮਤਲਬ ਇੱਕੋ ਹੀ ਹੁੰਦਾ ਜੀ। ਤੇ ਜੇ ਅਸੀਂ ਵਾਰੰਟੀ ਕਹਿ ਰਹੇ ਤਾਂ ਉਹ ਗਾਰੰਟੀ ਹੈ।
ਆਹ ਗੱਲ ਨਵੀਂ ਆ ਗਈ ਜੀ ਇੱਕ ਵੀ ਵਾਰੰਟੀ ਤੇ ਗਾਰੰਟੀ ਇੱਕੋ ਹੀ ਆ, ਜਦੋਂ ਤੱਕ ਤੁਹਾਨੂੰ ਵੇਚਣ ਵਾਲਾ ਹਿੱਕ ਠੋਕ ਕੇ ਖੜਾ, ਜਦੋਂ ਉਹੀ ਖਿਸਕ ਗਿਆ ਫਿਰ ਗਾਰੰਟੀ ਵਾਰੰਟੀ ਕੀ ਕਰਨੀ ਹੈ ਜੀ?
ਮੈਂ ਤਾਂ ਇਹ ਕਹੂੰਗਾ ਜੀ, ਜਿਹੜਾ ਵੀ ਮੇਰਾ ਦੇਖ ਸਾਨੂੰ ਮੈਨੂੰ ਦੇਖਣ ਵਾਲਾ ਜਾਂ ਸੁਣਨ ਵਾਲਾ ਮੈਨੂੰ ਸੁਣ ਰਿਹਾ ਹੈ, ਉਹ ਡਿਕਸ਼ਨਰੀ ਦੇ ਵਿੱਚ ਗਾਰੰਟੀ ਟਾਈਪ ਕਰ ਲੇ ਔਰ ਵਾਰੰਟੀ ਟਾਈਪ ਕਰ ਲੇ, ਔਰ ਉਹਦੇ ਜਿਹੜੇ ਨੋਮਨਕਲੇਚਰ ਜੋ ਵੀ ਨਿਕਲ ਕੇ ਆਏਗਾ, ਉਹ ਮੈਨੂੰ ਨਾਲ ਸ਼ੇਅਰ ਕਰ ਲਵੇ। ਦੋਨਾਂ ਦੀ ਵਰਡਿੰਗ ਇੱਕੋ ਹੀ ਹੈ। Guarantee and warranty is dictionary meaning one and the same thing.
ਸਾਡੇ ਕਸਟਮਰ ਜਿਹੜੇ ਇਸ ਪ੍ਰੋਡਕਟ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੋਣ ਜਾਂ ਖਰੀਦਣਾ ਚਾਹੁੰਦੇ ਹੋਣ, ਉਹ ਤੁਹਾਨੂੰ ਕਿਵੇਂ ਸੰਪਰਕ ਕਰਨਗੇ ਜੀ?
ਮੇਰੇ ਇੱਥੇ ਲੋਕਲ ਡਿਸਟ੍ਰੀਬਿਊਟਰ ਹੈ, ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਨੇ। ਉਹਨਾਂ ਦਾ ਨੰਬਰ ਸਾਡਾ ਆਲਰੇਡੀ ਡਿਸਪਲੇ ਦੇ ਉੱਤੇ ਹੈਗਾ, ਪ੍ਰੋਡਕਟ ਦੇ ਬਰੋਸ਼ਰ ਦੇ ਉੱਤੇ ਹੈਗਾ। ਅਗਰ ਉਹ ਮੈਨੂੰ ਵੀ ਕੰਟੈਕਟ ਕਰਨਾ ਚਾਹੁੰਦੇ ਹੋਣ ਤੇ ਮੇਰਾ ਨੰਬਰ ਲੈ ਸਕਦੇ ਨੇ। ਮੇਰਾ ਨੰਬਰ ਹੈ nine six four six four six five four two three। ਆਪਣੀ ਲੋਕੇਸ਼ਨ ਦੱਸਣ ਜਿੱਥੇ ਉਹਨਾਂ ਨੂੰ ਜਨਰੇਟਰ ਚਾਹੀਦਾ, ਮੇਰੇ ਨਾਲ ਕੰਟੈਕਟ ਕਰਨ, ਮੈਂ ਉਹਨਾਂ ਨੂੰ ਅੱਗੇ ਫਰਦਰ ਫਾਰਵਰਡ ਕਰਵਾ ਕੇ ਉਹਨਾਂ ਦੀ ਪੂਰੀ ਸਾਈਟ ਵਿਜ਼ਿਟ, ਉਹਨਾਂ ਦਾ ਲੋਡ ਐਨਾਲਿਸਿਸ ਵਗੈਰਾ ਕਰਵਾ ਕੇ ਉਹਦੇ ਬਾਅਦ ਉਹਨਾਂ ਨੂੰ ਸਹੀ ਸੁਜੈਸ਼ਨ ਦੇਵਾਂਗਾ।
ਪੂਰੀ ਤਸੱਲੀ ਕਰਾ ਕੇ ਗੱਲ ਹੋਊ।
ਬਿਲਕੁਲ ਜੀ, ਇਹ ਸਾਡਾ ਕੰਮ ਮਕਸਦ ਜਨਰੇਟਰ ਵੇਚਣਾ ਨਹੀਂ ਹੈ। ਸਾਡਾ ਮਕਸਦ ਇਹ ਹੈ ਪ੍ਰੋਜੈਕਟ ਨੂੰ ਇੰਸਟਾਲ ਕਰਕੇ ਦੇਣਾ। ਜਨਰੇਟਰ ਇੱਕ ਪ੍ਰੋਜੈਕਟ ਹੈ, ਨਾ ਕਿ ਇਹ ਨਹੀਂ ਹੈ ਜਨਰੇਟਰ ਵੇਚਣਾ ਹੈ। ਇਹ ਪ੍ਰੋਜੈਕਟ ਹੋਏਗਾ ਕੰਪਲੀਟ।
ਸਾਰਾ ਕੁਝ ਇੱਕੋ ਵਾਰੀ ਨਿਬੇੜ ਕੇ।
ਬਿਲਕੁਲ ਜੀ, ਕੀ ਹੈਂਡਓਵਰ ਕਰ ਤੱਕ ਦਾ ਅਸੀਂ ਜ਼ਿੰਮੇਵਾਰੀ ਲਵਾਂਗੇ।
ਲਓ ਜੀ, ਬਾਊ ਜੀ ਨਾਲ ਗੱਲਾਂ ਕੀਤੀਆਂ, ਬੜੀਆਂ ਖੁੱਲ੍ਹ ਕੇ ਗੱਲਾਂ ਹੋਈਆਂ ਨੇ। ਉਹਨਾਂ ਨੇ ਦੱਸਿਆ ਕਿ ਸਾਡਾ ਕੰਮ ਸਿਰਫ ਇੱਥੇ ਮਾਲ ਵੇਚਣ ਤੱਕ ਹੀ ਨਹੀਂ, ਜਿਹੜਾ ਅਸੀਂ ਜਦੋਂ ਵੀ ਤੁਹਾਡਾ ਲੋਡ ਵਗੈਰਾ ਸਾਰਾ ਕੁਝ ਚੈੱਕ ਕਰਕੇ, ਜਾਂਚ ਕਰਵਾ ਕੇ ਤੁਹਾਡੇ ਘਰ ਤੱਕ ਪਹੁੰਚਾ ਕੇ ਫਿਟਿੰਗ ਤੱਕ ਦੀ ਜ਼ਿੰਮੇਵਾਰੀ ਲਈ ਹੈ ਜੀ। ਚੰਗਾ ਜੀ, ਬਹੁਤ ਸ਼ੁਭ ਕਾਮਨਾਵਾਂ ਕਾਮਨਾਵਾਂ ਜੀ ਤੁਹਾਨੂੰ।
Thank you.